Ballerina cappuccina tum tum sahur ਬੁਰ ਬੁਰ ਪਾਤਾਪੀਮ ਟਰਾਲਾ ਲੈ ਟਰਾਲਾ ਲਾ ਆਸਾਸਿਨੋ ਕਾਪੂਚੀਨੋ।
ਜੇ ਉਹਨੇ ਸਾਡੇ ਲਈ ਇੰਨਾ ਕੁਝ ਕੀਤਾ ਤੇ ਅਸੀਂ ਕਿਉਂ ਨਾ ਕਰੀਏ, ਪੋਚੇ ਕਿਉਂ ਨਾ ਲਾਈਏ?
हमको जमीन चाहिए।
ਜ਼ਮੀਨ ਚਾਹੀਏ ਕਹਿੰਦੀ। ਮੁੜ ਕੇ ਪੇਗਰਾ ਰੇ। ਇਹ ਗੋਲ ਗੱਪੇ ਵਾਲਾ ਆਇਆ ਸਾਡੇ ਘਰ।
ਭਾਜੀ ਨੇ ਕਿਹਾ ਸੀ ਵੀ ਜੋ ਲੈ ਕੇ ਆ ਮੱਠੀਆਂ ਤੇ ਉਹ ਸੇਵੀਆਂ, ਤੇ ਕਹਿੰਦੀ ਮੈਂ ਜਾ ਕੇ ਨਾ ਉਹ ਤੂੰ ਆਟੇ ਦੀ ਕੋਲੀ ਭਰ ਲਿਆਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ।
ਯਾਰ, ਕਿੰਨੀ ਵਾਰੀ ਕਰਨਾ?
ਬਾਬੂ, ਨਵਾਂ ਵਲੌਗ।
ਓਏ।
ਪਿਛਲੇ ਵਲੌਗ 'ਚ ਵੀ ਇਹੀ ਕੱਪੜੇ ਪਾਏ ਸੀ, ਇਹੀ ਵਲੌਗ 'ਚ ਵੀ ਇਹੀ ਕੱਪੜੇ ਪਾਏ, ਕਿਉਂਕਿ ਆਪਾਂ ਵਲੌਗ ਥੋੜੀ ਦੇਰ ਬਾਅਦ ਹੀ ਸਟਾਰਟ ਕਰ ਰਹੇ ਹਾਂ ਨਾ, ਉਹ ਵਲੌਗ ਐਂਟਰ ਕਰਨ ਤੋਂ ਬਾਅਦ, ਕਿਉਂਕਿ ਉਹ ਪੁਰਾਣਾ ਹੋ ਗਿਆ ਸੀ ਨਾ, ਉਹ 'ਚ ਪੁਰਾਣਾ ਪਿਛਲੇ ਪਿਛਲੇ ਦਿਨ ਦਾ ਵਲੌਗ ਸੀ ਸਾਰਾ। ਠੀਕ ਹੈ, ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਹੀਂ ਨਹੀਂ, ਦੁਬਾਰਾ ਦੁਬਾਰਾ, ਓਏ ਇੰਟਰੋਡਕਸ਼ਨ ਦੁਬਾਰਾ ਆਇਆ ਆਇਆ, ਦੁਬਾਰਾ ਦੁਬਾਰਾ ਇੰਟਰੋਡਕਸ਼ਨ।
ਪਾਪਾ, ਮੇਰੀ ਬ੍ਰੈਸਲੇਟ ਕਿਟ
ਪਹਿਲਾਂ ਮੈਂ ਦਿਖਾਊਂਗਾ, ਸਾਰਾ ਕੁਝ ਦਿਖਾਊਂ, ਤੇਰਾ ਘਰ ਵੀ ਦਿਖਾਊਂਗਾ। ਚਲੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ
ਇਸ ਨਵੇਂ ਵਲੌਗ ਦੇ ਵਿੱਚ।
ਵਿੱਚ। ਜ਼ੋਰ ਦੀ ਬੋਲੀਦਾ ਹੁੰਦਾ ਹੈ ਉਹਦੇ ਨਾਲ, ਐਨਰਜੀ ਦੇ ਨਾਲ।
ਮਾਈਕ।
ਮਾਈਕ ਆ ਦੇ, ਤੇਰੀ ਆਵਾਜ਼ ਵੀ ਤੇ ਆ ਹੀ ਰਹੀ ਹੈ ਵਿੱਚ।
ਫਿਰ
ਠੀਕ ਹੈ, ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਤੁਹਾਡਾ
ਇਸ ਨਵੇਂ ਵਲੌਗ ਦੇ ਵਿੱਚ।
ਠੀਕ ਹੈ, ਚਲੋ ਕੋਈ ਗੱਲ ਨਹੀਂ। ਖੈਰ, ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ ਹਾਂ ਤੇ ਮੌਸਮ ਇੰਨਾ ਸੋਹਣਾ ਬਾਹਰ, ਇੰਨਾ ਸੋਹਣਾ ਵੀ ਧੁੱਪ ਧੁੱਪ ਹੈ ਨਹੀਂ, ਪਰ ਥੋੜੀ ਥੋੜੀ ਹਿਊਮਿਡਿਟੀ ਹੈ, ਪਰ ਫਿਰ ਵੀ ਪੱਖੇ ਨਾਲ ਕੰਮ ਚੱਲ ਰਿਹਾ, ਯਾਨੀ ਕਿ ਇੰਨੀ ਗਰਮੀ ਲੱਗ ਨਹੀਂ ਰਹੀ। ਥੋੜਾ ਥੋੜਾ ਪਸੀਨਾ ਆ ਰਿਹਾ ਜੇ ਆਪਾਂ ਬਿਨਾਂ ਪੱਖੇ ਤੋਂ ਰਹਿ ਰਹੇ ਹੈ ਨਾ। ਤੇ ਮੌਸਮ ਬਹੁਤ ਸੋਹਣਾ, ਬਾਰਿਸ਼ ਆ ਨਹੀਂ ਰਹੀ, ਪਰ ਸਵੇਰ ਦੀ ਬਾਰਿਸ਼ ਬਣੀ ਹੋਈ ਹੈ, ਆ ਨਹੀਂ ਰਹੀ ਹੈਗੀ। ਤੇ ਤੁਹਾਨੂੰ ਮੈਂ ਜ਼ਰੂਰ ਦਿਖਾਵਾਂਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੰਨੂ ਦਾ ਕਿਚਨ ਸੈੱਟ। ਕਿਚਨ ਸੈੱਟ ਨਹੀਂ, ਹਾਂ ਕਿਚਨ, ਨੰਨੂ ਦਾ ਕਿਚਨ ਤੇ ਹਾਊਸ ਜਿਹੜਾ ਨੰਨੂ ਨੇ ਨਵਾਂ ਬਣਾਇਆ, ਕੋਰਨਰ ਹਾਊਸ, ਤੁਹਾਨੂੰ ਹੁਣੇ ਦਿਖਾਣਾ। ਤੇ ਆਹ ਕੀ ਪਿਆ ਹੋਇਆ? ਆਹ ਕੀ ਹੈ?
ਇਹ ਮੇਰੀ ਬ੍ਰੈਸਲੇਟ ਕੀ।
ਆਹ ਦੇਖਿਓ, ਬ੍ਰੈਸਲੇਟ ਕਿੱਟ ਉਦਣ ਲੈ ਕੇ ਆਂਦੀ ਹੈ ਤੇ ਇਹਦਾ ਕਬਾੜਾ ਕਰਤਾ।
ਤੇ ਤੱਕ
ਇਹਦੇ ਨਾ ਜਿਹੜੇ ਇਹਦੇ ਨਾਲ ਥ੍ਰੈਡ ਮਿਲਿਆ ਸੀ, ਸਾਰਾ ਹੀ ਇਹਨੇ ਕੱਟ ਕੱਟ ਕੇ ਨਾ ਸਾਰਾ ਖਰਾਬ ਕਰਤਾ ਥ੍ਰੈਡ ਜਿਹਾ। ਤੇ ਮੁੜ ਕੇ ਫਿਰ ਮੈਨੂੰ ਆਹ ਉਹ ਮਿਲਿਆ ਨਹੀਂ ਥ੍ਰੈਡ, ਫਿਰ ਆਹ ਲੈ ਕੇ ਆਣੀਆਂ ਪਈਆਂ ਤਾਰਾਂ ਹੀ ਆ, ਪਤਾ ਨਹੀਂ ਕਾਹਦੀਆਂ ਤਾਰਾਂ ਆ।
ਇਹਨੂੰ ਕੱਟਣ ਚ ਬਹੁਤ।
ਇਹਨੂੰ ਕੱਟਣ 'ਚ ਬੜੀ ਪ੍ਰੋਬਲਮ ਆਉਂਦੀ। ਪਰ ਇਹ ਕਿ ਬ੍ਰੈਸਲੇਟ ਤੇਰੇ ਦੋ ਬਣਾਏ ਸੀ ਮੈਂ, ਕਿੱਥੇ ਗਏ ਬ੍ਰੈਸਲੇਟ?
ਔਰ ਮੈਂ ਗੁੱਡੀ ਦੇ ਪਾਸ।
ਗੁੱਡੀ ਤੇ ਪਾਤੇ ਦੋਨੋਂ ਹੀ। ਤੇਰਾ ਨਾਮ ਸੀਗਾ ਪਾਗਲ, ਉਹ ਤੇ ਸੰਭਾਲ ਕੇ ਰੱਖਣਾ ਸੀ ਤੂੰ।
ਉਹ ਤੇ ਸੰਭਾਲ ਕੇ ਰੱਖਣਾ ਸੀ ਸੋਨੇ।
ਇੱਕ ਹੈਗਾ ਮੇਰੇ ਕੋਲ।
ਅੱਛਾ, ਉਹ ਤੇ ਸੰਭਾਲ ਕੇ ਰੱਖਣਾ ਸੀ ਨਾ। ਚੱਲ ਕੋਈ ਗੱਲ ਨਹੀਂ, ਖੈਰ।
ਇੱਕ
ਹਾਂਜੀ, ਤੇ ਇੱਧਰ ਦੇਖੋ ਤੁਸੀਂ ਕਾਕੇ ਦਾ ਹਾਊਸ। ਆਹ ਦੇਖੋ ਕਿੰਨਾ ਸੋਹਣੀਆਂ ਚੀਜ਼ਾਂ ਬਣਾ ਬਣਾ ਕੇ।
ਇੱਕ ਚੀਜ਼ ਦਿਖਾਵਾਂ। ਅਗਰ ਅਸੀਂ ਰੋਟੀ ਬਣਾਵਾਂਗੇ, ਅਸੀਂ ਐਵੇਂ ਚੱਕਾਂਗੇ, ਆਪਣਾ ਹੱਥ ਜਲ ਜਾਏਗਾ। ਤੇ ਇੱਕ ਮੈਂ ਚੀਜ਼।
ਅੱਛਾ, ਦੇਖਿਓ, ਆ ਭੁਜੀਆ, ਆ ਵੀ ਭੁਜੀਆ, ਉਹ ਮੱਠੀਆਂ ਹੈਂ, ਇਹਦੇ ਚ ਵੀ ਭੁਜੀਆ। ਕਿੰਨੀਆਂ ਚੀਜ਼ਾਂ ਖਰਾਬ ਵੀ ਕਰ ਦਿੰਦਾ ਕਾਕਾ। ਦੇਖੋ ਹੁਣ ਆਹ ਕੀ ਬਣ ਰਿਹਾ ਵੈਸੇ? ਇਹ ਕੀ ਬਣਾ ਰਹੇ ਹੋ?
ਇਹ ਚਾਵਲ।
ਹੈਂ?
ਮੈਗੀ।
ਮੈਗੀ? ਅੱਛਾ ਅੱਛਾ ਅੱਛਾ, ਵੈਰੀ ਗੁੱਡ।
ਗਰਮ ਪਾਣੀ।
ਅੱਛਾ, ਪਾਣੀ ਭਰਿਆ, ਠੀਕ ਹੈ ਜੀ।
ਇਹ ਜੱਗ।
ਦੇਖ ਲਓ ਬੱਚਿਆਂ ਦੀਆਂ ਖੇਡਾਂ, ਦੇਖ ਲਓ ਤੁਸੀਂ। ਪਹਿਲਾਂ ਅਸੀਂ ਵੀ ਇੱਦਾਂ ਹੀ ਖੇਡਦੇ ਹੁੰਦੇ ਸੀ, ਪਰ ਸਾਡੀਆਂ ਖੇਡਾਂ ਥੋੜ੍ਹੀਆਂ ਅਲੱਗ ਹੁੰਦੀਆਂ ਸੀ, ਪਰ ਇਹਦੇ ਵਾਂਗੂ ਹੀ ਹੁੰਦੀਆਂ ਸੀ। ਇਮੈਜਿਨਰੀ ਜਿਹੜੀਆਂ ਹੁੰਦੀਆਂ ਨਾ, ਇਮੈਜੀਨੇਸ਼ਨ ਹੁੰਦੀ ਹੈ ਜਿਹੜੀ, ਇਮੈਜਿਨਰੀ ਖੇਡਾਂ ਸੀਗੀਆਂ ਸਾਡੀਆਂ।
ਤੁਹਾਡਾ ਪਾਪਾ ਲੈ ਕੇ ਦਿੰਦਾ ਸੀ ਕੁਛ?
ਹੈਂ?
ਤੁਹਾਡੇ ਪਾਪਾ ਕੁਛ ਲੈ ਕੇ ਆਉਂਦੇ ਸੀ ਤੁਹਾਡੇ ਲਈ ਕੁਛ ਖੇਡਣ ਲਈ?
ਹਾਂਜੀ ਹਾਂਜੀ ਹਾਂਜੀ, ਮੇਰੇ ਡੈਡੀ ਵੀ ਲੈ ਕੇ ਆਉਂਦੇ ਸੀ, ਦਾਦੂ ਤੇਰੇ।
ਇਹ ਵੇਖੋ, ਆ ਮੇਰੇ ਬ੍ਰੇਸਲੇਟ ਨੇ, ਇਹਨਾਂ ਦਾ ਮਾਲਾ ਬਣਾਇਆ ਮੈਂ।
ਹਾਂਜੀ, ਆਹੋ, ਸਹੀ ਹੈ, ਘੈਂਟ, ਵੈਰੀ ਨਾਈਸ। ਕੀ ਕਹਿ ਰਹੀ ਸੀ ਨੰਨੂ?
ਬਾਲੇਰੀਨਾ ਕੱਪ।
ਕਿੰਨੇ ਨਾਮ ਬੋਲੇ ਨੇ ਨੰਨੂ ਨੇ। ਮੈਂ ਨਾ ਅਚਾਨਕ ਹੀ ਬੈਠਾ ਸੀਗਾ, ਨੰਨੂ ਭੱਜ ਕੇ ਮੇਰੇ ਕੋਲ ਆਈ, ਕਹਿੰਦੀ ਆ ਪਾਪਾ ਤੁਸੀਂ ਵੇਖੇ ਕੀ ਕੀ ਨਾਮ ਸੀਗੇ?
ਤੇ ਇਹ ਵੇਖੋ, ਤੇ ਇਹ ਵੇਖੋ,
ਸ਼ੁਰੂ ਤੋਂ ਦੁਬਾਰਾ ਬੋਲੀ, ਨਾਮ ਬੋਲੀ, ਕਿਹੜੇ ਕਿਹੜੇ ਸੀਗੇ?
ਬਾਲੇਰੀਨਾ ਕਾਪੂਚੀਨਾ, ਟੁਮ ਟੁਮ ਸਾਹੁਰ, ਬੁਰ ਬੁਰ ਪਾਤਾਪੀਮ, ਟਰਾਲਾ ਲੈ ਲੋ ਟਰਾਲਾ ਲਾ, ਆਸਾਸੀਨੋ ਕਾਪੂਚੀਨੋ ਤੇ ਔਰ
ਰਿਪੀਟ ਹੋ ਗਏ ਹੁਣ ਤਾਂ।
ਹਾਂ, ਰਿਪੀਟ ਹੋ।
ਤੇ ਹੁਣ ਮੈਨੂੰ ਇਹ ਦਿਖਾ ਰਹੀ ਹੈ,
ਆ ਟਰਾਲਾ ਲੈ ਲੋ ਤੇ ਇਹ ਬੁਰ ਬੁਰ ਪਾਤਾਪੀਮ
ਇਹ ਬੁਰਬੁਰ ਪਾਤਾ ਪੀਨੋ, ਇਹ ਟਰਾਲਾ ਲੈ ਲਓ, ਤੇ ਹੋਰ ਵੀ ਸੀਗਾ।
ਟਰਾਲ। ਉਹ ਆ ਗਿਆ, ਆ ਗਿਆ।
ਨਹੀਂ, ਉਹ ਇੱਧਰ ਹੈ,
ਓ ਰੁਕੋ ਰੁਕੋ।
ਉਹ ਅੱਗੇ ਹੈ। ਕੀ ਨਾਮ ਸੀ ਉਹਦਾ ਯਾਰ? ਇੱਕ ਆ ਕੌਣ ਹੈ?
ਬਾਲ ਇਹ ਬਾਲੇਰੀਨਾ ਕਾਪੂਚੀਨਾ।
ਬਾਰਲੀਨਾ ਕਾਪੂਚੀਨਾ।
ਇੱਕ ਹੈ ਅਰਥ, ਪਤਾ ਨਹੀਂ।
ਅੱਛਾ,
ਹਾਂਜੀ, ਇੱਕ ਟੁਮ ਟੁਮ ਸਾਉਰ ਹੈ ਇਹਦੇ ਨਾਲ।
ਇਹ ਕੀ ਨੇ? ਇਹ ਕੀ ਨੇ ਨੰਨੂ? ਇਹ ਕਿੱਥੋਂ ਤੂੰ ਨਾਮ ਸੁਣੇ ਨੇ?
ਇਹ ਅੰਗਰੇਜ਼ਾਂ ਦੇ ਕਾਰਟੂਨ ਹੁੰਦੇ ਨੇ, ਜਦੋਂ ਵੀ ਅੰਗਰੇਜ਼ ਐਵੇਂ ਰਿਮੋਟ ਲੈ ਕੇ ਬੈਠਦੇ ਨੇ ਸੋਫੇ ਤੇ, ਤੇ ਉਹ ਕੋਈ ਕੋਈ ਕਾਰਟੂਨ ਵੀ ਲਾ ਲੈਂਦੇ ਨੇ, ਬਾਲਰੀਨਾ, ਬੁੜ ਬੁੜ ਪਾਤਾ ਬੀਮ, ਅਸਾਸੀਨੋ।
ਅੱਛਾ ਅੱਛਾ,
ਉਹ ਅੰਗਰੇਜ਼ਾਂ ਦੇ ਕਾਰਟੂਨ।
ਮੈਂ ਤਾਂ ਨਾਮ ਵੀ ਪਹਿਲੀ ਵਾਰੀ ਸੁਣੇ ਬਾਬੇ। ਠੀਕ ਹੈ। ਹਾਂਜੀ, ਤੇ ਮੈਂ ਕਿਹਾ ਵੀ ਆਪਾਂ ਵੀ ਥੋੜਾ ਜਿਹਾ ਯੋਗਦਾਨ ਪਾਈਏ, ਵੀ ਸਾਰੇ ਵਿਚਾਰੇ ਕੰਮ ਕੁੰਮ ਕਰਦੇ ਨੇ, ਆਪਾਂ ਵੀ ਮਾੜਾ ਮਾੜਾ ਚਾਦਰ ਚੁਦਰ ਵਿਛਾ ਦਿਆ ਕਰੀਏ, ਪੋਚੇ ਪੁੱਚੇ ਲਾ ਦਿਆ ਕਰੀਏ। ਕਦੀ ਕਦੀ ਕਰਨਾ ਪੈ ਜਾਂਦਾ ਕੰਮ, ਜ਼ਰੂਰੀ ਹੈ। ਉਹ ਅਲੱਗ ਗੱਲ, ਮੈਨੂੰ ਲਾਣਾ ਨਹੀਂ ਆ ਰਿਹਾ ਵੀ ਕਿੱਧਰ ਲਾ, ਮੈਂ ਉੱਧਰ ਨੂੰ ਲੈ ਗਿਆ ਜੀ ਪੋਚਾ।
ਭਾਈ ਸਹੀ ਗੱਲ ਹੈ ਵੀ ਜਿਹੜੀ ਪਤਨੀ ਹੁੰਦੀ ਏ ਉਹਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ, ਜ਼ਰੂਰੀ ਗੱਲ ਹੈ, ਠੀਕ ਹੈ ਨਾ? ਪੁੰਨ ਮਿਲਦਾ। ਜੇ ਉਹਨੇ ਸਾਡੇ ਲਈ ਇੰਨਾ ਕੁਝ ਕੀਤਾ ਤੇ ਅਸੀਂ ਕਿਉਂ ਨਾ ਕਰੀਏ, ਪੋਚੇ ਕਿਉਂ ਨਾ ਲਾਈਏ। ਹਾਲਾਂਕਿ ਮਾੜਾ ਜਿਹਾ ਮੈਂ ਝਾੜੂ ਵੀ ਲਾਇਆ ਸੀ, ਪਰ ਮੈਂ ਕਿਹਾ ਚੱਲ ਛੱਡ, ਉਹਦੀ ਵੀਡੀਓ ਕੀ ਬਣਾਉਣੀ। ਠੀਕ ਹੈ ਨਾ ਮਨਪ੍ਰੀਤ? ਮਨਪ੍ਰੀਤ ਕੋਲ ਹੀ ਬੈਠੀ ਮੇਰੇ, ਸੁਣਦੀ ਵੀ ਸਾਰਾ ਕੁਝ। ਤੇ ਕਦੀ ਕਦੀ ਲਾ ਦਈਦੇ ਨੇ ਆਪਾਂ ਵੀ ਕਦੀ ਕਦੀ। ਮੈਂ ਇੱਧਰ ਕਿਉਂ ਆ ਗਿਆ? ਇੱਧਰ ਲਾਉਂਦੇ ਲਾਉਂਦੇ ਬਾਹਰ ਨੂੰ ਜਾਈਦਾ ਨਾ, ਇੱਧਰੋਂ ਲਾਉਂਦੇ ਲਾਉਂਦੇ ਮੈਂ ਘੁੰਮ ਘੁੰਮ ਕੇ ਇੱਧਰੋਂ ਘੁੰਮ ਘੁੰਮ ਕੇ ਇੱਧਰ ਨੂੰ ਆ ਗਿਆ। ਹੁਣ ਪਤਾ ਕੀ ਹੈ, ਕਾਕੇ ਦੇ ਕਰਕੇ ਥੋੜਾ ਜਿਹਾ ਫਿਰ ਸਾਰੇ ਹੁਣ ਜ਼ਿਆਦਾ ਉਹ ਨਹੀਂ ਨਾ ਕਰਦੇ, ਬਾਰ-ਬਾਰ ਸਫਾਈ ਨਹੀਂ ਕਰਦੇ, ਕਿਉਂਕਿ ਬਿਠਾਉਣਾ ਪੈਂਦਾ, ਸਾਰਾ ਮੂਵ ਕਰਨਾ ਪੈਂਦਾ ਇੱਧਰ ਉੱਧਰ, ਤੇ ਤਾਂ ਕਰਕੇ ਫਿਰ ਹੁਣ ਅੱਜ ਹੁਣ ਜਾ ਕੇ ਅਸੀਂ ਸ਼ਾਮੀ ਚਾਦਰ ਚੁਦਰ ਸਾਫ਼ ਕੀਤੀ ਏ, ਝਾੜੂ ਝੂੜੂ ਲਾਇਆ, ਹੁਣ ਸਫਾਈ ਕਰ ਰਹੇ ਹਾਂ, ਠੀਕ ਹੈ ਨਾ? ਤੇ ਉਧਰ ਮੰਮੀ ਹੁਣੀ, ਉਧਰ ਕੀ ਹੋ ਰਿਹਾ? ਇੱਧਰ ਕੀ ਹੋ ਰਿਹਾ? ਮਟਰ ਪਨੀਰ ਦੀ ਤਿਆਰੀ ਹੋ ਰਹੀ ਹੈ, ਮਟਰ ਪਨੀਰ।
ਤੇ ਇਹ ਵੇਖੋ,
ਅੱਜ ਸ਼ਨੀਵਾਰ ਨਾ ਸਪੈਸ਼ਲ ਮਟਰ ਪਨੀਰ ਬਣਾਇਆ ਜਾ ਰਿਹਾ। ਤੇ ਇੱਧਰ ਕਾਕੇ ਦੇ ਵੱਲ ਵੀ ਦੇਖ ਲਓ ਤੁਸੀਂ, ਇਹ ਗੁੱਡੀ ਦੇ ਕੱਪੜੇ ਦੇਖੋ ਕਿੰਨੇ ਸੋਹਣੇ ਪਾਏ ਨੇ ਇਹਨੇ।
ਤੇ ਇਹਦਾ ਮਾਲਾ।
ਮਾਲਾ ਆਪ ਬਣਾਈ ਹੈ?
ਆਪਣੇ ਬ੍ਰੈਸਲੇਟ ਨੂੰ ਤੇ ਇਹ ਗਾਨੀ ਨੂੰ।
ਆਪ ਬਣਾਈ ਮਾਲਾ ਤੂੰ?
ਬਣਾਈ ਨਹੀਂ ਹੈਗੀ, ਉਹ ਗਾਨੀ ਹੈ।
ਹਾਂ, ਅੱਛਾ ਯਾਰ, ਚਿਪਚਿਪਾ ਜਿਹਾ ਕਿਉਂ ਹੈ ਪੋਚਾ? ਹੈਂ
ਚਾਚੀ ਸਾਈਡ
ਮਨਪ੍ਰੀਤ, ਚਿਪਚਿਪਾ ਕਿਉਂ ਹੈ ਯਾਰ? ਅੱਛਾ ਜੀ, ਤੇ ਹੁਣ ਕਮਰਾ ਐਨ ਸਾਫ ਸੁਥਰਾ ਜਿਹਾ ਹੋ ਗਿਆ। ਹੁਣ ਮਤਲਬ ਵੇਖ ਕੇ ਨਾ ਥੋੜਾ ਜਿਹਾ ਅਜੀਬ ਜਿਹਾ ਲੱਗਦਾ, ਘੋਲ ਜੀ ਉਹ ਕਾਹਲੀ ਜਿਹੀ ਆਉਂਦੀ, ਕਾਹਲੀ ਜਿਹੀ ਪੈਂਦੀ ਮਨ ਨੂੰ, ਹੈ ਨਾ? ਤੇ ਹੁਣ ਸਫਾਈ ਹੋ ਗਈ, ਹੁਣ ਮਨ ਸ਼ਾਂਤ ਹੋ ਗਿਆ। ਇੰਨਾ ਜ਼ਿਆਦਾ ਅਸਰ ਹੁੰਦਾ ਸਫਾਈ ਦਾ।
ਕੀ ਕਰਾ ਗਈ ਹੈ?
ਤੇ ਸਾਰਿਆਂ ਨੂੰ ਮੈਂ ਕਹਿੰਦਾ ਜਦੋਂ ਟਾਈਮ ਮਿਲੇ ਸਫਾਈ ਕਰ ਲਿਆ ਕਰੋ ਘਰ ਦੇ ਵਿੱਚ। ਘਰ 'ਚ ਵੈਸੇ ਸਫਾਈ ਕਰਨੀ ਚਾਹੀਦੀ, ਜਿਹੜੇ ਨਹੀਂ ਕਰਦੇ ਭਾਈ ਉਹਨਾਂ ਨੂੰ ਮੈਂ ਕਹਿੰਦਾ ਵੀ ਸਫਾਈ ਰੱਖਿਆ ਕਰੋ, ਠੀਕ ਹੈ ਨਾ? ਹੈ ਨਾ ਮਨਪ੍ਰੀਤ? ਮੈਨੂੰ ਤਾਂ ਬਹੁਤ ਜ਼ਿਆਦਾ ਗੰਦੀ ਆਦਤ ਹੈ ਵੀ ਮੈਂ ਜੇ ਨਹੀਂ ਨਾ ਕੋਈ ਕਰ ਰਿਹਾ, ਮੰਨ ਲਓ ਕੋਈ ਬਿਮਾਰ ਹੈ ਜਾਂ ਕੋਈ, ਫਿਰ ਮੈਂ ਆਪ ਹੀ ਸਫਾਈ ਕਰ ਲੈਣੀ ਹੈ, ਕਿਉਂਕਿ ਮੇਰੇ ਤੋਂ ਰਿਹਾ ਨਹੀਂ ਜਾਂਦਾ। ਜਦੋਂ ਮੇਰਾ ਵਿਆਹ ਨਹੀਂ ਸੀ ਹੋਇਆ ਸਾਡਾ, ਹੈ ਨਾ ਮਨਪ੍ਰੀਤ, ਜਦੋਂ ਨਹੀਂ ਵਿਆਹ ਹੋਇਆ ਸੀ ਉਦੋਂ ਫਿਰ ਮੈਂ ਕਦੀ ਕਦੀ ਮੇਰਾ ਜਦੋਂ ਮਨ, ਕਦੀ ਕਦੀ ਮਤਲਬ ਬਹੁਤ ਸਾਰੇ ਕਈ ਵਾਰੀ ਮੈਂ ਫਟਾਫਟ ਕੀ ਕਰਦਾ ਸੀ, ਸਫਾਈ, ਸਾਰੇ ਬੈੱਡ ਬੁੱਡ ਚਾਦਰਾਂ ਚੁਦਰਾਂ ਵਿਛਾ ਦੇਣੀਆਂ, ਜਿੰਨੇ ਕੱਪੜੇ ਕੁਪੜੇ ਚੱਕ ਕੇ ਰੱਖ ਦੇਣੇ, ਝਾੜੂ ਵੀ ਲਾ ਦੇਣਾ, ਕਈ ਵਾਰੀ ਪੋਚਾ ਵੀ ਲਾਇਆ ਮੈਂ, ਹੈ ਨਾ? ਤੇ ਇੱਦਾਂ ਕਰਦਾ ਹੁੰਦਾ ਜਦੋਂ ਮੈਂ ਕੁਆਰਾ ਸੀਗਾ। ਜ਼ਿਆਦਾਤਰ ਨਹੀਂ ਸੀ ਕਰਦਾ ਕਿਉਂਕਿ ਮੰਮੀ ਆਪ ਹੀ ਕਰ ਲੈਂਦੀ, ਪਰ ਕਈ ਵਾਰੀ ਮੈਂ ਘਰੇ ਹੋਣਾ, ਹੈ ਨਾ, ਛੁੱਟੀ ਛੱਟੀ ਫ੍ਰੀ ਹੋਣਾ ਜਾਂ, ਹੈ ਨਾ, ਤੇ ਫਿਰ ਮੈਂ ਪੱਕਾ ਕਰ ਲੈਂਦਾ ਹੁੰਦਾ ਸੀ। ਤੇ ਇਹਦੇ 'ਚ ਕੋਈ ਸ਼ਰਮ ਨਹੀਂ ਹੈਗੀ। ਬਾਕੀ ਜਿਹਨੇ ਗਾਲਾਂ ਕੱਢਣੀਆਂ ਮੈਨੂੰ ਨਾ ਕੱਢਿਓ, ਗਾਲਾਂ ਨਾ ਕੱਢਿਓ।
ਸਾਰਿਆਂ ਨੂੰ ਸਫਾਈ ਕਰਨੀ ਪੈ ਸਕਦੀ ਹੈ, ਠੀਕ ਹੈ? ਤੁਸੀਂ ਵੀ ਸਫਾਈ ਕਰਿਆ ਕਰੋ।
ਨਹੀਂ ਕਰੇਗਾ।
ਇਹ ਕਾਕਾ ਸਾਡਾ ਵੇਖ ਲਓ, ਇਹ ਬਹੁਤ ਗੰਦਾ ਬੱਚਾ ਹੈ, ਇਹ ਨਹੀਂ ਸਫਾਈ ਸਫੂਈ ਕਰਕੇ ਰਾਜੀ, ਇਹ ਤੇ ਖਲਾਰਾ ਪਾ ਕੇ ਰਾਜੀ ਹੈ, ਠੀਕ ਹੈ ਨਾ? ਆਹੋ।
ਯਾਰ, ਕਾਕਾ ਕਿੱਥੇ ਗਿਆ? ਨਜ਼ਰ ਨਹੀਂ ਆ ਰਿਹਾ।
ਉਹ ਦੇਖ ਕਾਕਾ, ਉਹ ਸੁੱਤਾ ਹੋਇਆ ਕਾਕਾ।
ਯਾਰ, ਉਹ ਤੇ ਬਸ ਤੌਲੀਆ ਹੀ ਪਿਆ ਹੈ।
<laughs> ਨਹੀਂ, ਕਾਕਾ ਹੀ ਹੈ ਬੱਬੂ, ਲੁਕਿਆ ਹੋਇਆ ਕਾਕਾ। ਹਵਾ ਲੱਗਦੀ ਨਾ, ਠੰਡ ਲੱਗਦੀ ਨਾ, ਤਾਂ ਕਰਕੇ।
ਯਾਰ, ਇੰਨਾ ਛੋਟਾ ਵੇਖਦਾ ਹੈ ਨਹੀਂ।
ਲੈ ਤੇ ਫਿਰ ਛੋਟਾ ਤੂੰ ਵੀ ਤਾਂ ਐਡਾ ਹੀ ਸੀ ਜਦ ਤੂੰ ਸੀ, ਤੂੰ ਵੀ ਐਡੀ ਕੁ ਸੀ, ਪੋਲਕੀ ਜੀ ਸੀ, ਨਿੱਕੀ ਜੀ, ਟਿੰਡੀ ਜੀ, ਇੱਕ ਹੱਥ ਤੇ ਆ ਜਾਂਦੀ ਹੁੰਦੀ ਸੀ ਤੂੰ। ਆਹੋ।
हमको जमीन चाहिए।
ਦੇਖੋ, ਕਿਰਪਾਨ ਚੱਕੀ ਫਿਰਦੀ, ਜ਼ਮੀਨ ਚਾਹੀਏ ਸਾਈਡ ਤੇ ਰੱਖ ਇਹਨੂੰ। ਇਹ ਬਾਬੂ ਵੈਸੇ ਰੱਖੀ ਦੀ ਹੈ ਉੱਤੇ ਥੱਲੇ ਸਰਾਣੇ ਤੇ, ਠੀਕ ਹੈ? ਤੇ ਇਹ ਕਿਰਪਾਨ ਰੱਖਣ ਦਾ ਵੀ ਉਹ ਹੈ ਵੀ ਮਕਸਦ ਹੈ ਵੀ ਇਹ ਕਹਿੰਦੇ ਵੀ ਬੱਚੇ ਨੂੰ ਨਜ਼ਰ ਨੁਜ਼ਰ ਤੋਂ ਬਚਾਉਣ ਵਾਸਤੇ ਜਾਂ ਹੈ ਨਾ।
ਨਜ਼ਰ ਤੋਂ ਬਚਾਉਣ ਵਾਸਤੇ ਕਿਰਪਾਨ?
ਉਹ ਇਹ ਮਤਲਬ ਕਹਿਣ ਦਾ ਭਾਵ ਵੀ ਇੱਕ ਤਰ੍ਹਾਂ ਦੀ ਨਜ਼ਰ ਹੀ ਹੋ ਗਈ, ਯਾਨੀ ਕਿ ਕੋਈ ਜਿੱਦਾਂ ਮੰਨਦੇ ਨੇ ਨਾ ਵੀ ਸਾਡੇ ਹੁਣ ਮੰਨਦੇ ਨੇ ਵੀ ਕੋਈ ਓਪਰੀ ਚੀਜ਼ ਹੈ ਨਾ, ਵੀ ਕੋਈ ਏਦਾਂ ਦੀ ਕੋਈ ਹੈ ਨਾ ਕਮਰੇ 'ਚ ਨਾ ਆ ਜਾਏ ਜਾਂ ਘਰ 'ਚ ਨਾ ਆ ਜਾਏ, ਉਹਦੇ ਤੋਂ ਬਚਾਉਣ ਲਈ ਇਹ ਕਿਰਪਾਨ ਆਪਾਂ ਰੱਖਦੇ ਹੁੰਦੇ ਆਂ ਬੱਚੇ ਦੇ ਕੋਲ, ਮਾਂ ਤੇ ਬੱਚੇ ਦੇ ਕੋਲ, ਹੈ ਨਾ। ਕਿਰਪਾਨ ਰੱਖਤੀ ਜਾਂ ਛੁਰੀ ਰੱਖਤੀ, ਕਰਦਾਂ ਰੱਖਤੀਆਂ, ਚਾਕੂ। ਤੇ ਚਾਕੂ ਵੀ ਇੱਥੇ ਦੋ ਦੋ ਤਿੰਨ ਤਿੰਨ ਪਏ ਹੋਏ ਨੇ, ਇੱਕ ਉਹ ਸਰਾਣੇ ਤੇ ਇੱਕ ਉਹ ਸਰਾਣੇ।
ਹਾਂ ਪਾਪਾ।
ਤੇ ਰੱਖਣਾ ਬੜੇ ਬਚਾਅ ਨਾਲ ਪੈਂਦਾ। ਨੰਨੂ ਲੜ ਪਈ ਆਪਣੀ ਦਾਦੀ ਨਾਲ, ਕਿਉਂਕਿ ਤੈਨੂੰ ਪਤਾ ਦਾਦੀ ਇਹਨੂੰ ਪਿਆਰ ਕਰਦੀ ਸੀ ਕਾਕੇ ਨੂੰ, ਤੇ ਇਹਨੂੰ ਚੜ੍ਹ ਗਿਆ ਗੁੱਸਾ ਵੀ ਉਹਨੂੰ ਪਿਆਰ ਕਰੀ ਨਾ, ਮੈਨੂੰ ਇਹ ਚਾਕੂ ਚੱਕ ਲਿਆ। ਹੋਰ ਮਸੀਂ ਫੜਿਆ ਮੈਂ ਚਾਕੂ, ਖੋਹਿਆ ਇਹਦੇ ਕੋਲੋਂ ਇਹਦਾ। ਮੈਂ ਕਿਹਾ ਇਹਦਾ ਕੀ ਭਰੋਸਾ, ਡਰ ਹੀ ਲੱਗਦਾ ਭਾਈ। ਆਹੋ, ਬਾਹਲੀ ਐ ਤੇ ਖਤਰਨਾਕ ਹੋਈ ਜਾਂਦੀ ਨੰਨੂ। ਨਾ ਨਾ, ਪੰਗੇ ਨਾ ਲੈ, ਪਾਪੇ ਆਪਣੇ ਨਾਲ ਪੰਗੇ ਨਹੀਂ ਲਈਦੇ ਹੁੰਦੇ। ਆਹੋ, ਹਾਂ ਹਾਂ। ਕੱਪੜੇ ਨਹੀਂ ਸਵੇਰ ਦੇ ਚੇਂਜ ਕੀਤੇ, ਇਹੀ ਪਾਈ ਹੋਈ ਆ ਔਰੇਂਜ ਜੀ ਸਵੇਰ ਦੀ।
हमको जमीन चाहिए।
ਜ਼ਮੀਨ ਚਾਹੀਏ ਕਹਿੰਦੀ। ਚੱਲ ਥੱਲੇ ਰੱਖ, ਗੰਦਾ ਬੱਚਾ। ਕੀ ਹੋਇਆ?
ਕਹਿੰਦੀ ਏ ਵੀ ਨਾ, ਮੈਨੂੰ ਭਾਜੀ ਨੇ ਕਿਹਾ ਸੀ ਵੀ ਜੋ ਲੈ ਕੇ ਆ ਮੱਠੀਆਂ ਤੇ ਉਹ ਸੇਵੀਆਂ, ਤੇ ਕਹਿੰਦੀ ਮੈਂ ਜਾ ਕੇ ਨਾ ਉਹ ਤੂੰ ਆਟੇ ਦੀ ਕੌਲੀ ਭਰ ਲਿਆਈ।
ਫੇਰ? ਫੇਰ?
ਸਵੇਰੇ ਕਿਸੇ ਨੂੰ ਦੱਸਿਆ, ਮੈਂ ਕਿਹਾ ਹੱਸਣਗੇ ਸਾਰੇ, ਬਾਅਦ ਚ ਦੱਸਾਂਗੇ।
ਫੇਰ ਆਟੇ ਦੀ ਕੌਲੀ ਵਾਪਸ ਕਿਵੇਂ ਲੈ ਕੇ ਆਈ?
ਮੈਂ ਫਿਰ ਉੱਥੇ ਹੀ ਵਾਪਸ ਰੱਖ ਕੇ ਆਈ ਸੀ, ਦੂਜੀ ਕੌਲੀ ਚੱਕ ਕੇ ਤੁਹਾਨੂੰ ਉਹ ਪਾ ਕੇ ਦਿੱਤੀ।
ਹਾਏ ਹਾਏ, ਸਾਡੇ ਘਰ ਤੇ ਬੋਲੀਆਂ ਹੀ ਆ ਗਈਆਂ।
ਨਹੀਂ, ਹੁਣ ਮੈਂ
ਪਹਿਲਾਂ ਮਨਪ੍ਰੀਤ ਬੋਲੀ ਸੀ, ਹੁਣ ਇਹ ਵੀ।
ਮੈਂ ਹੁਣ ਆਂਹਦੀ ਪਈ ਬਈ ਮੁਸਕਾਨ ਨੂੰ ਕਹਿਣਾ ਸੀ ਵੀ ਆਲੂ ਭੁਜੀਆ ਕਰ, ਮੈਂ ਕਹਿੰਦੀ ਪਈ ਮੁਸਕਾਨ, ਚਾਲੂ ਭੁਜੀਆ ਲੈ ਆ।
ਚਾਲੂ ਭੁਜੀਆ।
ਚਾਲੂ ਭੁਜੀਆ। ਤੇ ਇੱਧਰ ਮਟਰ ਪਨੀਰਾਂ ਦੀ ਤਿਆਰੀ ਹੋ ਰਹੀ ਹੈ, ਮਟਰ ਕੱਢੇ ਜਾ ਰਹੇ ਤੇ ਪਨੀਰ, ਪਨੀਰ ਮੰਮੀ, ਮੰਮੀ ਪਨੀਰ ਵੀ ਲਿਆਓ। ਜਾਓ ਤੁਸੀਂ ਲਿਆਓ।
ਮੈਂ ਪਨੀਰ ਲੈਣ ਜਾਵਾਂ?
ਆਹੋ।
ਉਹ ਸ਼ਰਮੇ ਤੋਂ।
ਹੋਰ ਕੀ, ਤੁਰ ਕੇ ਜਾਓ ਹੌਲੀ ਹੌਲੀ।
ਮੁੰਡੀ ਵੇਖੋ ਸਾਡੀ, ਇਹਨੇ ਵੇਖੋ ਕੀ ਖਲਾਰੇ ਪਾਏ ਨੇ, ਵੇਖਿਓ।
ਹਾਕਮ ਕੀ ਕਰਦਾ ਪਿਆ?
ਹਾਕਮ ਸੁੱਤਾ ਪਿਆ।
ਸੁੱਤਾ ਪਿਆ ਉਹ ਤੇ। ਕੀ ਹੋਇਆ? ਕੀ ਹੋ ਗਿਆ?
ਦਾਦੀ, ਇੱਕ ਦੇ ਦਿਓ।
ਕਿਵੇਂ ਮਾਰਦੀ ਫਿਰ।
ਆਹੋ, ਮਾਰਦੀ ਸੀ ਨਾ ਦਾਦੀ ਨੂੰ। ਲੈ ਵੇਖਿਓ, ਵੇਖਿਓ।
ਹੁਣ ਚੀਜ਼ਾਂ।
ਵੇਖਿਓ ਡਰਾਮੇਬਾਜ਼ੀ ਦੇਖਿਓ।
ਵੇਖੀ ਵੇਖੀ ਕੀਤਾ ਚੀਜ਼ਾਂ ਵਾ।
ਵੇਖਿਓ, ਵੇਖਿਓ।
ਚੱਲ ਇਹ ਤੇ ਚੀਜ਼ੀ ਕਹਿੰਦਾ ਮਾਨਿਆ ਨਾਲ ਲੜ ਪਈ, ਹੁਣ ਮਾਨਿਆ ਨੂੰ ਬੁਲਾਉਂਦੀ।
ਆਹੋ, ਵਿਚਾਰੀ ਖੜੀ ਹੋਈ ਹੈ ਸਾਹਮਣੇ।
ਆਵਾਜ਼ ਮਾਰ ਮਾਨਿਆ ਨੂੰ।
ਹੁਣ ਨਹੀਂ ਮੈਂ ਮਾਰਦੀ।
ਜਾ ਸੋਰੀ।
ਜਾ ਬੁਲਾ ਲੈ।
ਜਾ ਬੁਲਾ ਜਾ ਮੁਕੇ, ਤੂੰ ਬੁਲਾ ਲੈ, ਜਾ ਆ ਜਾ ਮਾਨਿਆ।
ਜਾ ਬੁਲਾ ਲਿਆ, ਬੁਲਾ ਲਿਆ।
ਯਾਰ, ਮੈਨੂੰ ਕਿੱਥੇ ਲੱਗਣਾ ਪਿਆ?
ਆ ਦੇਖਿਓ, ਆ ਦੇਖਿਓ, ਹੁਣ ਮਾਨਿਆ ਆ ਗਈ ਹੈ ਵਿਚਾਰੀ, ਹੈਂ, ਤੇ ਉਹ ਜਾ ਕੇ ਬਹਿ ਗਈ, ਕਹਿੰਦੀ ਮੈਂ ਨਹੀਂ ਬੁਲਾਣਾ ਇਹਨੂੰ। ਬੁਲਾਣਾ ਨਹੀਂ? ਕਿਉਂ? ਕਿਉਂ ਬੁਲਾਣਾ?
ਪੁੱਠੀਆਂ ਗੱਲਾਂ ਕਰਦੀ ਆ।
ਕੀ ਕਹਿੰਦੀ ਹੈ?
ਮੈਨੂੰ ਨਹੀਂ ਪਤਾ।
ਕੀ ਕਰਦੀ ਸੀ ਤੂੰ ਪੁੱਠੀਆਂ ਗੱਲਾਂ?
ਮੈਂ ਕਹਿੰਦੀ ਸੀ ਸਕੂਲ ਕੋ ਜਾਣਾ, ਸਕੂਲ ਕੋ ਜਾਣਾ, ਕਹਿੰਦੀ ਨਹੀਂ, ਮੈਂ ਛੁੱਟੀ ਹੈ, ਮੈਂ ਛੁੱਟੀ ਹੈ।
ਕੀ ਹੈ ਮੈਂ?
ਕਹਿੰਦੀ ਮੈਂ ਛੁੱਟੀ ਚ ਆ, ਮੈਂ ਛੁੱਟੀ ਚ ਆ।
ਛੁੱਟੀ ਜਾ। ਅੱਛਾ, ਬਸ ਇੰਨੀ ਕੁ ਗੱਲ ਆ। ਚੱਲ ਖੇਡ ਲਓ, ਖੇਡ ਲਓ, ਪੁੱਠੀਆਂ ਗੱਲਾਂ ਨਹੀਂ ਕਰਨੀਆਂ, ਅੱਛਾ ਕੋਈ ਵੀ। ਆਹੋ, ਜੇ ਪੁੱਠੀਆਂ ਗੱਲਾਂ ਕਰਦੀ ਫਿਰ ਮੈਂ ਵੜਨ ਨਹੀਂ ਦੇਣਾ। ਆਹੋ, ਠੀਕ ਹੈ, ਚਲੋ ਖੇਡੋ ਖੇਡੋ। ਕਰ ਲੈ, ਕਰ ਲੈ, ਪਾਠ ਕਰ ਲੈ, ਸ਼ਾਬਾਸ਼। ਅੱਸੀ ਨਹੀਂ, ਅੱਸੀ ਤਾਂ ਥੋੜੀ ਹੁੰਦਾ, ਫਿਰ ਪਾਠ ਕਰਦੇ ਆ, ਬਾਬਾ ਜੀ ਨੂੰ ਯਾਦ ਕਰੋ। ਚਲੋ। ਗੋਲ ਗੱਪੇ ਕਰਾਰੇ, ਗੋਲ ਗੱਪੇ ਕਰਾਰੇ। ਇਹ ਗੋਲ ਗੱਪੇ ਵਾਲਾ ਆਇਆ ਸਾਡੇ ਘਰ, ਫੋਨ ਤੇ ਗੱਲ ਕਰ ਰਹੀ ਸੀ, ਉਧਰ ਫੋਨ ਆਇਆ ਹੋਣਾ, ਮੈਂ ਕਿਹਾ ਵਿੱਚ ਆਵਾਜ਼ ਜਾਂਦੀ। ਵਾਹ ਜੀ ਵਾਹ, ਅੱਜ ਤੇ ਮਨੀ ਹੁਣੀ ਗੋਲ ਗੱਪੇ ਲੈ ਕੇ ਆਏ। ਵਾਹ ਜੀ ਵਾਹ, ਕਰਾਰੇ ਕਰਾਰੇ ਗੋਲ ਗੱਪੇ।
ਗਏ
10 ਰੁਪਏ ਕੇ ਤਿੰਨ, 10 ਰੁਪਏ ਕੇ ਤਿੰਨ। ਲਓ ਜੀ ਲਓ, ਗੋਲ ਗੱਪੇ ਵੇਖ ਲਓ ਤੁਸੀਂ, ਆਲੂ ਵੇਖ ਲਓ ਤੁਸੀਂ, ਆਲੂ। ਆਲੂ।
ਆਲੂ ਤੇ ਆਲੂ ਹੀ ਹੈ।
जब तक रहेगा समोसे में ਆਲੂ। ਗੱਪੇ ਤੂੰ ਤਾਂ ਪੂਰੀ ਰੇਹੜੀ ਚੱਕ ਲਿਆਏ ਹੋ।
ਕਿੰਨੇ ਜਿੰਨੇ ਜਿੰਨੇ ਕਿਹਾ ਮੈਂ।
ਰੇਹੜੀ ਚੱਕ ਲਿਆਏ ਹੋ, ਰੇਹੜੀ ਪੂਰੀ। ਵਾਹ ਜੀ ਵਾਹ, ਕਿਆ ਬਾਤ ਹੈ। ਪਾਣੀ ਦੋ ਤਰ੍ਹਾਂ ਦਾ ਕਿ ਪੰਜ ਤਰ੍ਹਾਂ ਦਾ?
10 ਤਰ੍ਹਾਂ ਦਾ।
10 ਤਰ੍ਹਾਂ ਦਾ, ਦੋ ਤਰ੍ਹਾਂ ਦਾ ਪਾਣੀ ਆ, ਦੇਖੋ, ਚੈੱਕ ਕਰੋ।
ਮੈਂ ਤਾਂ ਬੋਲਨੀ ਆ ਨਾ ਇੱਥੇ ਤੇ ਪਿਆ।
ਓਏ ਹੋਏ ਓਏ ਹੋਏ ਓਏ ਹੋਏ, ਵਾਹ ਜੀ ਵਾਹ।
ਹਾਂਜੀ, ਹੁਣੇ ਆਏ ਨੇ।
ਚਲੋ ਜੀ ਚਲੋ।
ਵਾਹ ਜੀ ਵਾਹ। ਓਏ, ਤਿੰਨ ਤਰ੍ਹਾਂ ਦਾ ਪਾਣੀ ਆ, ਹਰਾ ਪਾਣੀ ਆ, ਲਾਲ ਪਾਣੀ ਤੇ ਆ ਹਰਾ ਪਾਣੀ ਨਹੀਂ, ਇਹ ਕੋਕਾ ਕੋਲਾ ਪਾਣੀ, ਕਸਮੈਲਾ ਪਾਣੀ।
ਮਿੱਠਾ ਪਾਣੀ।
ਮਨੀ, ਆਲੂ ਆਪਣੇ ਕੋਲ ਦੂਜੇ ਆਲੂ ਵੀ ਪਏ ਸੀ ਰੋਟੀਆਂ ਵਾਲੇ।
ਆਹੋ, ਬਸ ਠੀਕ ਹੈ, ਚੱਕ ਲੈ ਚੱਲ।
ਕੰਮ ਆ ਜਾਣਾ ਆਪਣੇ। ਚਲੋ ਜੀ, ਚਲੋ ਚਲੋ, ਚੱਕੋ ਚੱਕੋ, ਲੈ ਮੈਂ ਚੱਕ ਲੈਣਾ।
ਸਰਬੀਤ।
ਚਲੋ ਜੀ ਚਲੋ, ਆਜੋ ਵੀ ਗੋਲਗੱਪੇ ਕਰਾਰੇ।
ਸਰਬੀਤ ਕੌਰ, ਸਰਬੀਤ ਕੌਰ।
ਚਲੋ ਨੰਨੂ ਚਲੋ, ਗੋਲਗੱਪੇ ਖਾਈਏ।
ਕੀ ਹੋਇਆ?
ਡੈਡੀ, ਕਿੱਧਰ ਖਾਣੇ ਆ ਗੋਲਗੱਪੇ? ਉਧਰ ਚਲੀਏ?
ਤੇ ਇੱਧਰ ਇੱਧਰ ਹੀ ਚੱਲੇ।
ਓਏ, ਉਧਰ ਨਹੀਂ, ਇੱਥੇ ਬਹਿ ਜਿੱਥੇ ਖਾਣਾ।
ਚਲੋ ਜੀ। ਨੰਨੂ, ਤੂੰ ਵੀ ਕੋਈ ਗੜਵੀ ਗੁੜਵੀ ਫੜ ਲਿਆਣੀ ਸੀ ਕਿ ਖਾਣ ਦਾ ਹੀ ਪਤਾ ਆਪਾਂ ਨੂੰ?
ਖਾਣ ਦਾ ਹੀ ਮੈਨੂੰ
ਮੁਸ਼ਕਿਲ ਹੈ ਯਾਰ ਇਸ
ਪਤਾ ਨਹੀਂ। ਐ ਪਾਣੀ ਕਰਕੇ ਤਾਂ ਨਹੀਂ ਯਾਰ ਕੁਝ ਗਿਰਿਆ ਤਾਂ ਨਹੀਂ ਪਾਣੀ 'ਚ?
ਉਹ ਨਹੀਂ ਡਿੱਗਿਆ।
ਸਾਫ਼ ਹੈ ਪਾਣੀ ਤਾਂ, ਹੈਨਾ? ਹੋ ਜਦੋਂ ਤੇਰੇ ਵੱਲ ਜਾਂਦਾ ਏ ਦਿਮਾਗ, ਸਾਰਾ ਕੁਝ ਭੁੱਲ ਜਾਂਦੇ
ਹੈ, ਚੱਲ ਜਾ।
ਓ
ਆ। ਹਾਏ ਹਾਏ ਹਾਏ, ਕਿਆ ਬੂੰਦੀ ਵਾਲਾ ਪਾਣੀ! ਓਏ, ਨਜ਼ਾਰਾ ਹੀ ਆਦਾ ਗੋਲ ਗੱਪੇ ਪਾਣੀ ਆ।
ਨੰਨੂ ਭੁਜੀਆ ਰੋਜ਼ ਹੀ ਖਰਾਬ ਕਰਦੀ ਰਹਿੰਦੀ ਹੈ।
ਮੇਰੇ ਪਾਣੀ ਆ ਰਿਹਾ ਮੂੰਹ ਦੇ ਵਿੱਚੋਂ ਨਾ ਬਹੁਤ ਜ਼ਿਆਦਾ।
ਪਰਾਇਆ ਪੁੱਜਾ।
ਫਰੀ ਦਾ, ਫਰੀ ਦਾ ਭੁਜੀਆ।
ਜਲਦੀ ਜਲਦੀ, ਖਾਂਸੀ ਲੱਗ ਗਈ, ਪਾਣੀ ਮੂੰਹ 'ਚ ਆ ਗਿਆ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਅਜੇ ਰੁਕ ਜਾ।
ਗਰਮੀ ਨੂੰ
ਬਣਾਓ ਬਣਾਓ ਬਣਾਓ, ਲਿਆਓ ਲਿਆਓ, ਬਣਾਓ ਬਣਾਓ।
ਬੋਲੀਆਂ ਕਿ ਲਿਆਓ, ਬੋਲੀਆਂ ਲਿਆ ਮੈਂ।
ਲਿਆ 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 ਬੜਾ।
ਬੋਲੀਆਂ ਆਓ ਯਾਰ, ਝੂਠਾ ਹੋਇਆ ਨਾ ਫਿਰ ਚਾਚੀ ਨੇ ਵੀ ਖਾਣਾ ਨਾ,
ਪਿੱਛੇ ਹੋ ਜਾ, ਪਿੱਛੇ। ਉੱਥੇ ਹੋ ਜਾ, ਉਹ ਉੱਥੇ।
ਹੈਨਾ?
ਬੋਲੀਆਂ ਲਿਆ, ਬੋਲੀਆਂ।
ਨਹੀਂ ਯਾਰ, ਤੂੰ ਨਾ ਗੋੜ।
ਖਵਾ ਲੈਣੀ ਸੀ ਗੋਲ।
ਕਾਕੇ ਕੋ ਤਾਂ ਇਹਦੇ ਕੋਲ ਤਾਂ ਰਿਹਾ ਹੀ ਨਹੀਂ ਜਾ ਰਿਹਾ ਗੋਲਗੱਪੇ ਜਦੋਂ ਦੇ ਆਏ। ਭੱਜੀ ਫਿਰਦੀ ਹੈ, ਭੱਜੀ ਫਿਰਦੀ ਨੰਨੂ ਤੇ।
ਵਰਨਾ ਲਿਆ ਮੇਰਾ। ਆਪਣੇ ਆਲੂ ਕੱਢ ਲੈ, ਗੋਲਗੱਪੇ ਕੱਢ ਲੈ ਤੇ ਪਾਣੀ ਕੱਢ ਲੈ ਆਪਣਾ ਅਲੱਗ।
ਲਿਆਓ ਹੀ ਲਿਆਓ।
ਮੰਮੀ ਨੇ ਰਹਿਣ ਦੇ, ਉਹਨਾਂ ਨੇ ਖਾਣੇ ਨਹੀਂ ਹੈਗੇ।
ਚਲੋ, ਤੁਸੀਂ ਨਹੀਂ ਖਾਣੇ।
ਗਾਲਾਂ ਕੱਢਣੀਆਂ ਮੁੜ ਕੇ। ਪਿੱਛੇ ਹੋ ਜਾ।
ਵੇਲਾ ਗਾਲਾਂ ਖਾਣੀ ਹੈ ਤੂੰ ਮੁੜ ਕੇ। ਹਾਂਜੀ, ਤੇ ਹੁਣ ਰਾਤ ਦੇ ਵੱਜੇ ਨੇ 12 ਤੇ ਸਾਡੇ ਵੀ 12 ਵਜਾ ਦਿੱਤੇ ਨੇ ਕਾਕੇ ਨੇ। ਅਸੀਂ ਨਾ ਮਤਲਬ ਜਦੋਂ ਦਾ ਜਨਮ ਲਿਆ ਉਹਨੇ, ਉਦੋਂ ਨਾ ਸਾਨੂੰ ਤੰਗ ਕੀਤਾ ਨਾ ਕੁਛ। ਤੇ ਮੰਮੀ ਕੱਲ੍ਹ ਇੰਨੀਆਂ ਹੁੱਬ ਹੁੱਬ ਕੇ ਤਾਰੀਫਾਂ ਕਰ ਰਹੀ ਫੋਨ ਤੇ, ਹੈਂ। ਤੇ ਰਾਤ ਦੇ 12 ਵਜੇ ਨੇ ਤੇ ਹੁਣ ਵੇਖੋ ਬੈਠੇ ਆ।
ਬੀਬੀ ਕੋਲ।
ਹੈਂ, ਬੀਬੀ ਨੂੰ ਕਹਿੰਦੇ ਇਹ ਤੇ ਬੜਾ ਸਿਦਕ ਵਾਲਾ, ਇਹ ਤੇ ਸਾਨੂੰ ਭੋਰਾ ਨਹੀਂ ਤੰਗ ਕਰਦਾ, ਹੈਂ, ਇਹ ਤੇ ਰੋਂਦਾ ਨਹੀਂ। ਅੱਜ ਉਹਨੇ ਫਿਰ ਚੁਕਾ ਤੀਆਂ ਪੂੰਛਾਂ ਸਾਡੀਆਂ। ਹੁਣ ਚਾਚਾ ਚਾਚੀ ਲੈ ਗਏ ਨੇ ਉਹਦੇ ਦੋਵੇਂ ਜਣੇ।
ਇੱਕ ਨੇ ਕਿਰਪਾਨ ਫੜੀ, ਇੱਕ ਨੇ ਉਹਨੂੰ ਫੜਿਆ, ਲੈ ਗਏ ਨੇ।
ਹੋਰ ਕੀ, ਤੇ ਹੁਣ ਉਹ ਆਪਣੇ ਕਮਰੇ 'ਚ ਲੈ ਗਏ ਨੇ ਤੇ ਅਸੀਂ ਹੁਣ ਬੈਠੇ ਆ ਉਹਦੇ ਕਾਕੇ ਦੇ ਚੱਕਰ 'ਚ ਹੀ। ਓਹੋ, ਹੁਣ ਪਤਾ ਲੱਗੇਗਾ, ਅਸਲੀ ਜਰਨੀ ਤੇ ਹੁਣ ਸ਼ੁਰੂ ਹੋਈ।
ਕਰੀਏ ਲੱਤਾਂ ਇਹਦਾ ਤੇਲ ਲਾਈ ਏਦਾਂ ਏਦਾਂ ਕਰ ਢਿੱਡ।
ਦਵਾਈ ਦਿੱਤੀ ਹੋਈ ਏ, ਨਿਕਲ ਤੇ ਰਹੀ ਏ ਗੈਸ।
ਗੈਸ ਬਣੀ ਉਹਦੇ ਨਾਲ।
ਕਹਿੰਦੇ ਉਹ ਕਹਿੰਦੀ ਪਈ ਸੀ ਸ਼ੀਲਾ ਵੀ ਰਾਤ ਨੂੰ ਅੱਧੀ ਰਾਤੀ ਗੌਰਵ ਲੈ ਕੇ ਘੁੰਮਦਾ ਤੇ ਅੱਧੀ ਰਾਤੀ ਉਹਦੀ ਮਾਂ ਲੈ ਕੇ ਘੁੰਮਦੀ, ਵਾਰੀ ਵਾਰੀ ਸੌਂਦੇ ਨੇ, ਰਾਤੀ ਸੌਣ ਨਹੀਂ ਦਿੰਦੇ।
ਅੱਛਾ, ਇਹ ਵੀ ਹੁਣ ਗਾਂਹ ਗਾਂਹ ਤੰਗ ਕਰੇਗਾ ਹੈਂ।
ਪਾਪਾ ਨੇ ਤੇ ਵਾਰੀ ਲੈਣੀ ਨੀ ਹੈਗੀ।
ਹੋਰ ਮੈਂ ਤੇ ਆਰਾਮ ਨਾਲ ਸੌਂਦਾ ਸੀ ਮੈਂ ਤੇ, ਪਰ ਮੈਨੂੰ ਚੈਨ ਵੀ ਨਹੀਂ ਸੀ ਆਉਂਦਾ। ਪਤਾ ਕਿਉਂ? ਮੈਂ ਕਹਿੰਦਾ ਸੀ ਯਾਰ ਹਰੇਕ ਬੱਚਾ ਤੇ ਇੰਨਾ ਤੰਗ ਕਰਦਾ, ਇਹ ਕਿਉਂ ਨਹੀਂ ਤੰਗ ਕਰਦਾ ਹੈਗਾ, ਇਹ ਕਿਉਂ ਨਹੀਂ ਰੋਂਦਾ ਇੰਨਾ?
ਜੇ ਰਾਤ ਇਹ ਸੁੱਤਾ ਨਹੀਂ ਉੱਠਦਾ ਪਿਆ ਤੇ ਤਾਂ ਮੇਰੀ ਜਾਨ ਨੂੰ ਬਣੀ ਸੀ।
ਹੈਂ? ਆਹੋ, ਸਾਰੀ ਰਾਤ ਸੁੱਤਾ ਰਵੇ, ਸਾਰੀ ਰਾਤ। ਹੈਂ, ਹੁਣ ਉਹਨੇ ਪੂੰਛਾਂ ਚਕਾਈਆਂ ਸਾਡੀਆਂ।
ਦੁੱਧ ਪੀਣ ਵੀ ਨਾ ਉੱਠਿਆ ਕਰੇ।
ਉਹ ਵਿੱਚੋਂ ਯਾਨੀ ਕਿ ਸਹੀ ਵੀ ਲੱਗਦਾ ਪਿਆ, ਪਰ ਮੈਂ ਨਾ ਥੋੜ੍ਹਾ ਜਿਹਾ ਇਹ ਵੀ ਹੁੰਦਾ ਨਾ ਵੀ ਕਿਉਂ ਇੱਦਾਂ ਕਿਉਂ ਰੋਂਦਾ, ਫਿਰ ਤਕਲੀਫ ਵੀ ਹੁੰਦੀ ਹੈ।
ਪਤਾ ਨੀ ਕਿਉਂ ਰੋਂਦਾ ਪਿਆ।
ਪਰ ਰੋਣਾ ਫਿਰ ਭੁੱਖ ਵਗੈਰਾ ਵਾਸਤੇ ਰੋਣਾ ਇਹ ਜ਼ਰੂਰੀ ਬੱਚੇ ਦਾ। ਅਤੇ ਅੱਜ ਫਾਈਨਲੀ ਉਹ ਅੱਜ ਰੋਇਆ ਜ਼ਰੂਰ ਹੈ ਅਤੇ ਪਰ ਗੈਸ ਗੂਸ ਬਣੀ, ਪਰ ਤਕਲੀਫ ਵੀ ਹੁੰਦੀ ਵੇਖ ਕੇ। ਰੋਂਦਾ ਵੇਖਿਆ ਵੀ ਨਹੀਂ ਜਾਂਦਾ ਅਤੇ ਇਹ ਵੀ ਕਹਿੰਦੇ ਸੀ ਵੀ ਰੋਂਦਾ ਕਿਉਂ ਨਹੀਂ ਹੈਗਾ, ਹੈ ਨਾ?
ਹੋਰ ਕੱਲ ਸਾਰੀ ਰਾਤ ਇਹ ਹਿੱਲਿਆ ਵੀ ਨਹੀਂ।
ਹੋਰ ਹਿੱਲਿਆ ਹੀ ਨਹੀਂ, ਸਾਰੀ ਰਾਤ ਸੁੱਤਾ ਰਿਹਾ।
ਅੱਜ ਤੇ ਮਾਲਿਸ਼ ਵੀ ਕੰਮ ਨੀ ਆਈ ਹੈਗੀ ਰਾਤ ਨੂੰ।
ਅਸੀਂ ਤੇ ਆਪ ਪਰੇਸ਼ਾਨ।
ਹਾਂ।
ਮਾਲਿਸ਼ ਵੀ ਰੋਜ਼ ਕਰਕੇ ਸਵਾਉਂਦੇ ਹਾਂ, ਮਾਲਿਸ਼ ਕਰਕੇ ਸੌਂਦੇ ਸੀ ਨਾ ਤੇ ਐਨ ਸੁੱਤਾ ਰਹਿਣਾ।
ਕੋਈ ਯਾਰ, ਫਿਰ ਕੀ ਹੋ ਗਿਆ? ਆਹ ਏਸੀ ਚਲਾ ਯਾਰ।
ਅੱਜ ਤੇ ਮਾਲਿਸ਼ ਦਾ ਵੀ ਕੋਈ ਅਸਰ ਨਹੀਂ ਹੋਇਆ।
ਇਹ ਮੱਛਰ ਮੁੱਛਰ ਲੱਗਦੇ ਆ, ਹੈ ਠੰਡਾ।
ਏਸੀ ਚਲਾ ਦਾਂ?
ਚਲਾ ਯਾਰ, ਠੰਡ
ਇੱਕ ਮਿੰਟ।
ਮੈਨੂੰ ਤਾਂ ਆ ਗਈ।
ਰਿਮੋਟ ਆ ਪਿਆ। 27 ਨੰਬਰ 'ਤੇ ਹੀ ਚਲਾਈਦਾ, ਕਾਕੇ ਕਰਕੇ ਨਾ ਜ਼ਿਆਦਾ ਨਹੀਂ ਤੇਜ਼ ਚਲਾਉਂਦੇ ਹੈਗੇ। ਚਲੋ, ਉਹ ਲੈ ਤੇ ਗਏ ਨੇ, ਫੇਰ ਇੱਧਰ ਲੈ ਕੇ ਭੱਜਣਾ।
ਥੱਲੇ ਇੱਟਾਂ ਰੱਖਣੀਆਂ।
ਹਾਂਜੀ, ਤੇ ਹੁਣ ਸਾਡੇ ਸਾਰੇ ਯੰਤਰ ਮੰਤਰ ਫੇਲ ਹੋ ਰਹੇ ਨੇ ਤੇ ਇਹ ਹੁਣ ਆਖਰੀ ਮੰਤਰ ਜਿਹੜਾ ਹੈ ਮੇਨ ਸਾਡਾ ਹਥਿਆਰ, ਇਹ ਹੁਣ ਆਪਾਂ ਚਲਾ ਰਹੇ ਹਾਂ। ਆਹ ਦੇਖੋ, ਹੁਣ ਇਹਨੂੰ ਪੀਂਘੇ 'ਚ ਪਾਇਆ
ਬੋਲੇ ਉੱਠਦਾ।
ਕਾਕੇ ਦੀ, ਹੁਣ ਪੀਂਘੇ 'ਚ ਪਾਇਆ।
ਤੁਸੀਂ ਕਿਵੇਂ ਸੋ ਜਾਓਗੇ? ਆ ਪੀਂਘਾਂ ਸਹੀ ਕਰਕੇ ਪਾ।
ਥੱਲੇ ਤੇ ਨਾ ਯਾਰ, ਮੇਰੇ ਜੀ ਚਲਾ।
ਇੱਧਰ ਡੈਡੀ ਦੀ ਨੀਂਦ ਵੀ ਖਰਾਬ ਹੋ
ਹੈਂ?
ਉਹ ਰਾਤ ਮੈਂ ਥੋੜਾ ਲੇਟ ਸਵੇਰੇ।
ਰਹੀ। ਇੱਧਰ ਮਨਪ੍ਰੀਤ
ਤੇ ਪੀਂਘ ਸਹੀ ਕਰਕੇ ਪਾ ਦੋ ਫਿਰ।
ਪਿੰਗ ਨੂੰ ਕੀ ਹੈ, ਸੋਹਣੀ ਬਣੀ
ਠੀਕ ਹੈ, ਵੇਖਿਆ।
ਅੱਜ ਇਹਨੂੰ ਨਾ
ਹਾਂ ਸੋਹਣੀ।
ਥੱਲੇ ਕੰਬਲ ਉਹ ਪਾਈਏ, ਥੱਲੇ ਹੋਰ ਕੋਈ ਚੀਜ਼ ਉੱਚਾ ਕਰਕੇ ਪਾ ਹੈਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਥੱਲੇ ਇਹ ਟੁੱਟ ਗਏ ਨਹੀਂ ਥੱਲੇ।
ਖੇਡਦੇ ਰਹਿਣ।
ਇਹ ਪੀਂਘਾ ਹੈ, ਇਹ ਪੁਰਾਣੇ ਜ਼ਮਾਨੇ ਦਾ ਝੂਲਾ ਬੱਚਿਆਂ ਦਾ।
ਇਹਦੀ ਵੀ ਕਿਸੇ ਨੇ ਖੋਜ ਕੀਤੀ ਹੋਣੀ ਹੈ।
ਹਾਂ ਹਾਂ, ਕੀ ਕਰਨ ਲੱਗੇ?
ਮੈਂ ਕਿਹਾ ਉੱਚਾ ਕਰਕੇ ਸਿਰ।
ਸਹੀ ਹੈ ਮੰਮੀ, ਸਹੀ ਹੈ ਯਾਰ, ਉੱਚਾ ਹੀ ਹੈ ਸਿਰ ਤਾਂ, ਉੱਚਾ ਹੀ ਹੈ।
ਔਖਾ ਨਹੀਂ ਹੋਇਆ?
ਨਹੀਂ ਲੈ, ਪੀਂਘੇ 'ਚ ਕਿਹੜਾ ਬੱਚਾ ਔਖਾ ਹੁੰਦਾ ਯਾਰ, ਮੰਮੀ ਨੂੰ ਦੱਸੋ ਕੋਈ। ਨਹੀਂ, ਅੱਜ ਮਨਪ੍ਰੀਤ ਨੇ ਨਾ ਡਾਕਟਰ ਦੇ ਆਖੇ ਲੱਗ ਕੇ,
ਨਹੀਂ ਨਹੀਂ, ਵੈਸੇ ਮੇਰੇ ਪੇਟ 'ਚ ਦਰਦ ਹੈ।
ਡਾਕਟਰ ਕਹਿੰਦੀ ਰੋਟੀਆਂ ਖਾਓ ਤਿੰਨ ਤਿੰਨ ਚਾਰ ਚਾਰ, ਕਹਿੰਦੀ ਖਾਓ ਤਿੰਨ ਟਾਈਮ ਹੀ ਖਾਓ, ਕਹਿੰਦੀ ਤਾਂ ਹੀ ਤਾਕਤ ਹੈ।
ਸ਼ਟ।
ਇਹਨੇ ਰਾਤ ਨੂੰ ਤਿੰਨ ਚਾਰ ਖਾ ਲਈ, ਹੁਣ ਤੰਗ ਹੋ ਰਹੀ, ਹੁਣ ਕੈਪਸੂਲ ਖਾ ਰਹੀ ਹੈ, ਹੁਣ ਕੈਪਸੂਲ ਖਾ ਰਹੀ ਹੈ।
ਚਾਰ ਤੇ ਮੈਂ ਕੋਈ ਨਹੀਂ ਖਾਧੀਆਂ, ਤਿੰਨ ਖਾਧੀਆਂ ਹਲਕੀਆਂ ਹਲਕੀਆਂ।
ਜਾ ਯਾਰ, ਡਾਕਟਰ ਵੀ ਕਈ ਵਾਰੀ ਫਰੋਡ, ਉਹ ਫੋਨ ਕੀ ਕਹਿੰਦੇ ਨੇ, ਫੋਂਡੀ ਫੋਂਡ ਕੀ ਕਹਿੰਦੇ ਹੁੰਦੇ ਨੇ,
ਫੜ।
ਫੈਂਟਰ ਮਾਰ ਦਿੰਦੇ ਨੇ, ਫੜ ਮਾਰ ਦਿੰਦੇ ਨੇ ਵਾਧੂ ਦੀ।
The next day.
ਹਾਂਜੀ, ਤੇ ਹੁਣ ਜਦੋਂ ਜਿੱਥੇ ਅਸੀਂ ਰਾਤੀ ਬੈਠੇ ਸੀ, ਹੁਣ ਵੀ ਉੱਥੇ ਬੈਠੇ ਹਾਂ। ਬਸ ਇਹ ਫਰਕ ਹੈ ਵੀ ਮੈਂ ਨਹਾ ਧੋ ਕੇ ਤਿਆਰ ਸ਼ਿਆਰ ਹੋ ਕੇ ਪੱਗ ਬੰਨ੍ਹ ਕੇ ਬਹਿ ਗਿਆ। ਤੇ ਹੁਣ ਕਾਕਾ ਜਾ ਕੇ ਸਵੇਰੇ ਸੁੱਤਾ 5 ਵਜੇ। ਸਾਰੀ ਰਾਤ ਮੰਮੀ ਵੀ ਜਾਗਦੇ ਰਹੇ, 3 ਵਜੇ ਮੈਂ ਸੁੱਤਾ ਤੇ ਮੰਮੀ ਮੈਨੂੰ ਲੱਗਦਾ ਸੁੱਤੇ ਹੀ ਨਹੀਂ ਹੈਗੇ, ਵਿੱਚ ਵਿੱਚ ਸੌਂਦੇ ਸੀ ਮਾੜਾ ਜਿਹਾ, ਫੇਰ ਉੱਠ ਜਾਂਦੇ ਸੀ। ਮੈਂ ਤਾਂ 3 ਵਜੇ ਸੌ ਗਿਆ ਸੀ, ਕਿਉਂਕਿ ਕਾਕਾ ਵੀ ਮੇਰੇ ਖਿਆਲ ਨਾਲ 3 ਵਜੇ ਥੋੜ੍ਹਾ ਜਿਹਾ ਸੌ ਗਿਆ। ਉਸ ਤੋਂ ਬਾਅਦ ਫੇਰ ਕਹਿੰਦੇ 2 ਘੰਟੇ ਬਾਅਦ ਫੇਰ ਉੱਠ ਗਿਆ, ਤੇ ਤਾਂ ਕਰਕੇ ਹੁਣ ਸੁੱਤਾ ਪਿਆ ਸਵੇਰ ਦਾ, ਸ਼ੁਕਰ ਹੈ ਥੋੜ੍ਹਾ ਜਿਹਾ ਆਰਾਮ ਆਇਆ। ਤੇ ਉਹ ਬੱਚੇ ਨੂੰ, ਬੱਚਾ ਵਿਚਾਰਾ ਬਹੁਤ ਜ਼ਿਆਦਾ ਦੁੱਖ ਹੁੰਦਾ ਨਾ ਜਦੋਂ ਛੋਟੇ ਜਿਹੇ ਬੱਚੇ ਨੂੰ ਇੱਦਾਂ ਤਕਲੀਫ ਹੋਵੇ। ਹੁਣ ਅਸੀਂ ਗੱਲਾਂ ਕਰਦੇ ਪਏ ਸੀ ਵੀ ਜਿਹੜਾ ਬੱਚਾ ਹੁੰਦਾ ਉਹ ਦੁੱਖ ਜਰਦਾ, ਸਿਆਣਾ ਭੁੱਖ ਜਰਦਾ। ਉਹ ਗੱਲ ਸਹੀ ਹੈ। ਇੰਨੀ ਤਕਲੀਫ ਹੁੰਦੀ, ਫਿਰ ਉਸ ਤੋਂ ਬਾਅਦ ਜਿੱਦਾਂ ਹੀ ਆਰਾਮ ਆਉਂਦਾ ਥੋੜ੍ਹੀ ਦੇਰ ਬਾਅਦ ਫਿਰ ਹੱਸਣ ਲੱਗ ਪੈਂਦਾ, ਖੇਡਣ ਲੱਗ ਪੈਂਦਾ ਹੈ ਨਾ, ਅਤੇ ਫਿਰ ਇੱਕੋ ਦਮ ਤਕਲੀਫ ਹੋਣ ਲੱਗ ਜਾਂਦੀ। ਬੜਾ ਅਜੀਬ ਹੁੰਦਾ ਸਿਸਟਮ ਜਿਹਾ। ਚਲੋ ਫਿਲਹਾਲ ਹੁਣ ਇੱਦਾਂ ਗੱਲ ਆ, ਮੈਂ ਹੌਲੀ ਹੌਲੀ ਤਾਂ ਬੋਲਿਆ ਕਿਉਂਕਿ ਕਾਕਾ ਸੁੱਤਾ ਪਿਆ। ਅਤੇ ਅਸੀਂ ਹੁਣ ਤਿਆਰ ਸ਼ਿਆਰ ਹੋਏ ਹਾਂ, ਅਸੀਂ ਜਾਣਾ ਪਿੰਡ ਬਾਬਾ ਜੀ ਦੇ ਮੱਥਾ ਟੇਕਣ ਵਾਸਤੇ, ਕਿਉਂਕਿ ਗਏ ਨਹੀਂ ਸੀਗੇ ਉਸ ਤੋਂ ਬਾਅਦ ਜਦੋਂ ਦਾ ਹੋਇਆ ਹੈ ਨਾ ਕਾਕਾ, ਅਤੇ ਸ਼ੁਕਰਾਨਾ ਕਰਨ ਜਾਣਾ ਸੀਗਾ। ਅਤੇ ਉਹ ਅਸੀਂ ਹੁਣ ਜਾਵਾਂਗੇ ਅਤੇ ਤੁਹਾਨੂੰ ਅਗਲੇ ਵਲੋਗ 'ਚ ਦਿਖਾਵਾਂਗੇ, ਠੀਕ ਹੈ। ਅਤੇ ਹੁਣ ਇਸ ਵਲੋਗ ਨੂੰ ਆਪਾਂ ਇੱਥੇ ਹੀ ਵਿਰਾਮ ਦਿੰਦੇ ਹਾਂ। ਛੋਟੇ ਜਿਹੇ ਵਲੋਗ ਨੂੰ ਕਬੂਲ ਕਰਿਓ ਅਤੇ ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਆਪਣਾ ਖਿਆਲ ਰੱਖੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।